ਪੋਲਟਰੀ ਫਾਰਮ ਮੈਂ ਪਾਇਆ ਸੀ, ਪੈਲੀ ਵੇਚ ਕੇ ਆਪਣੀ ਪਾਇਆ ਸੀ। ਮੈਂ ਤੇ ਸਾਂਭ, ਮੇਰਾ ਕੰਮ ਹੀ ਕਾਰੋਬਾਰ ਹੀ ਸਾਰਾ ਇਹੋ ਆ ਜੀ। ਛੋਟਾ ਜ਼ਿਮੀਂਦਾਰ ਹਾਂ ਮੈਂ, ਮੇਰਾ ਧੰਦਾ ਹੀ ਸਾਰਾ ਇਹੋ ਆ ਜੀ। ਮੈਂ ਸਰਕਾਰ ਕੋਲ ਮੰਗ ਕਰਦਾ ਵੀ ਮੇਰੀ ਕੋਈ ਮਦਦ ਕੀਤੀ ਜਾਵੇ ਜੀ। ਨੁਕਸਾਨ ਮੇਰਾ 20 ਲੱਖ ਰੁਪਈਏ ਦਾ ਹੋ ਗਿਆ ਜੀ, 20 ਤੋਂ ਜ਼ਿਆਦਾ ਹੀ ਟੱਪ ਗਿਆ, 20 ਤੋਂ 20 ਲੱਖ ਰੁਪਈਆ ਹੋ ਗਿਆ। ਜਾਨਵਰ ਸਾਰੇ ਮਰ ਗਏ, 6-6 ਜਾਂ 6,500 ਜੀ, ਸਾਰੇ ਜਾਨਵਰ ਮਰ ਗਏ।
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪਿੰਡ ਲੰਗਰਵਾਲ ਦੇ ਵਿੱਚ ਆਏ ਹਾਂ। ਸਾਡਾ ਇੱਥੇ ਮਤਲਬ ਕਿਸਾਨ ਸੀ ਜਥੇਬੰਦੀ ਦਾ ਆਗੂ।
ਜੀ ਜੀ।
ਉਹਦਾ ਕੱਲ੍ਹ ਬਾਰਿਸ਼ ਪੈਣ ਕਰਕੇ ਦੋ ਮੰਜ਼ਲਾ ਪੋਲਟਰੀ ਫਾਰਮ ਸੀ, ਜਿਹਦੇ ਵਿੱਚ 6,500 ਦੇ ਲਗਭਗ ਜਿਹੜਾ ਬੱਚਾ ਸੀ ਤੇ ਉਹਦੇ ਵਿੱਚੋਂ 2500 ਬਚਿਆ।
ਜੀ, ਜੀ।
ਇਹ ਦਾਣੇ ਪਾ ਕੇ ਅਚਾਨਕ ਕਿਤੇ ਬਾਹਰ ਨਿਕਲਿਆ ਤੇ ਉੱਤੋਂ ਛੱਤ ਜਿਹੜੀ ਉੱਪਰਲੀ ਮੰਜ਼ਿਲ ਦੀ ਉਹ ਥੱਲੇ ਡਿੱਗੀ ਆ ਤੇ ਥੱਲੜੀ ਵੀ ਛੱਤ ਜਿਹੜੀ ਨਾਲ ਹੀ ਸਾਰੇ ਡਿੱਗ ਪਈ ਆ। ਤੁਸੀਂ ਵੇਖਿਆ ਹੋਣਾ ਵੀ ਸਾਰੇ ਹੀ ਉਹ ਮਾੜਾ ਜਿਹਾ ਬਚਿਆ, ਦੋ ਤਿੰਨ ਪੱਖੇ, ਤੇ ਬਹੁਤ ਵੱਡਾ ਲਗਭਗ 20 ਲੱਖ ਦਾ ਜਿਹੜਾ ਨੁਕਸਾਨ ਕਿਸਾਨ ਦਾ ਹੋ। ਤੇ ਕਿਸਾਨ ਜਿਹੜਾ ਤਿੰਨ ਬੇਟੇ ਇਹਦੇ ਤੇ 2.5 ਕਿੱਲੇ ਦਾ ਮਾਲਕ ਹੈ, ਕਿਉਂਕਿ ਬੇਰੁਜ਼ਗਾਰੀ ਬੱਚਿਆਂ ਦਾ ਹੀ ਹੋਣ ਕਰਕੇ ਇਹਨਾਂ ਨੇ ਆਪਣਾ ਇਹ ਰੁਜ਼ਗਾਰ ਖੋਲ੍ਹਿਆ ਸੀ ਵੀ ਬੱਚਿਆਂ ਨੂੰ ਆਪਣੇ ਕੰਮ ਤੇ ਲਾਇਆ ਸੀ। ਇਸ ਕਰਕੇ ਬਹੁਤ ਮਾੜੀ ਗੱਲ ਹੋਈ ਆ, ਬਹੁਤ ਧੱਕਾ ਹੋਇਆ ਕਿਸਾਨ ਦੇ ਨਾਲ। ਤੇ ਸਾਡੀ ਮੰਗ ਆ ਪੰਜਾਬ ਸਰਕਾਰ ਤੋਂ ਵੀ ਇਸ ਕਿਸਾਨ ਦੀ ਜਿਹੜੀ ਨੁਕਸਾਨ ਦੀ ਭਰਪਾਈ ਆ ਉਹ ਪੂਰੀ ਕੀਤੀ ਜਾਵੇ, ਤਾਂ ਕਿ ਕਿਸਾਨ ਜਿਹੜਾ ਆਪਣਾ ਰੁਜ਼ਗਾਰ ਫੇਰ ਚਲਾ ਸਕੇ। ਵੀ ਅਸੀਂ ਮੰਗ ਕਰਦੇ ਹਾਂ ਕਿ ਇਹ ਸਹਾਇਕ ਧੰਦਿਆਂ ਦੇ ਇੰਸ਼ੋਰੈਂਸ ਜਿਹੜੀ ਆ ਸਰਕਾਰ ਆਪ ਕਰੇ, ਕਿਉਂਕਿ ਕਿਸਾਨ ਕੋਲ ਇੰਸ਼ੋਰੈਂਸ ਦੇ ਪੈਸੇ ਨਹੀਂ ਦਿੱਤੇ ਜਾ ਸਕਦੇ, ਕਿਉਂਕਿ ਇਹਨਾਂ ਦੀਆਂ ਫੀਡਾਂ, ਇਹਨਾਂ ਦੀਆਂ ਦਵਾਈਆਂ, ਇਹਨਾਂ ਦੀ ਲੇਬਰ ਬਹੁਤ ਜ਼ਿਆਦਾ ਮਹਿੰਗੀ ਆ, ਮਤਲਬ ਬਚਦਾ ਕੁਛ ਨਹੀਂ ਆ। ਪਰ ਇਹ ਆ ਵੀ ਕਿਸਾਨ ਆਹਰੇ ਲੱਗਾ ਹੋਇਆ। ਸਾਡੀ ਮੰਗ ਆ ਕਿ ਇਹਨਾਂ ਦੀ ਇੰਸ਼ੋਰੈਂਸ ਜਿਹੜੀ ਆ ਉਹ ਫ੍ਰੀ ਹੋਵੇ, ਤਾਂ ਕਿ ਜਿਹੜਾ ਹੁਣ ਨੁਕਸਾਨ ਹੋਇਆ ਉਹਦੀ ਭਰਪਾਈ ਜਿਹੜੀ ਸੌਖੀ ਹੋ ਸਕੇ। ਦੂਜੀ ਗੱਲ ਹੈ ਕਿ ਜਿਹੜੇ ਇਹਨਾਂ ਦੇ ਲਾਗਤ ਖਰਚੇ ਆ ਉਹ ਘਟਾਏ ਜਾਣ, ਜਿਵੇਂ ਫੀਡਾਂ ਵਾ, ਦਵਾਈਆਂ ਵਾ ਜਾਂ ਹੋਰ ਇਹਨਾਂ ਦਾ ਜਿਹੜਾ ਲਾਗਤ ਖਰਚੇ ਆਉਂਦੇ ਆ ਵੀ ਉਹਨਾਂ ਨੂੰ ਘੱਟ ਕੀਤਾ ਜਾਵੇ। ਤੇ ਬਿਨਾਂ ਵਿਆਜ ਤੋਂ ਜਿਹੜੇ ਆ ਮਤਲਬ ਸਾਡੇ ਬੇਰੁਜ਼ਗਾਰ ਕਿਸਾਨ ਬੱਚੇ ਜਿਹੜੇ ਆ ਉਹਨਾਂ ਨੂੰ ਸਹਾਇਕ ਧੰਦੇ ਖੋਲ੍ਹਣ ਵਾਸਤੇ ਲੋਨ ਦੇਣਾ ਚਾਹੀਦਾ ਸਰਕਾਰ ਨੂੰ।
ਸਰਦਾਰ ਸੁਖਬੀਰ ਸਿੰਘ ਜੀ, ਪਿੰਡ ਲੰਗਰਵਾਲ, ਜਿਨ੍ਹਾਂ ਦੇ ਪਿੰਡ ਵਿੱਚ ਸਰਦਾਰ ਲਖਵਿੰਦਰ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਪਹੁੰਚੇ ਨੇ, ਨਾਲ ਸਾਡੀ ਟੀਮ ਪਹੁੰਚੀ ਸਾਰੀ। ਇਹਨਾਂ ਦੇ ਕੋਲ ਪੋਲਟਰੀ ਫਾਰਮ ਸੁਣਿਆ ਸੀ ਬੜਾ ਵੱਡਾ ਸੀ, ਪਰ ਉਹ ਕੱਲ੍ਹ ਮੀਂਹ ਛਿੱਟੇ ਆਉਣ ਕਰਕੇ ਸਾਰਾ ਪੋਲਟਰੀ ਫਾਰਮ ਡਿੱਗ ਪਿਆ ਏ ਤੇ ਪਰਿਵਾਰ ਦੀ ਬੁਰੀ ਹਾਲਤ ਆ, ਰੋ ਰੋ ਕੇ ਬੜਾ ਮੰਦਾ ਹਾਲ ਆ। ਕਰਜ਼ਾ ਇਹਨਾਂ ਸਿਰ ਤੇ ਪਹਿਲਾਂ ਬਹੁਤ ਜ਼ਿਆਦਾ ਏ, ਜ਼ਮੀਨ ਵੀ ਇਹਨਾਂ ਦੇ ਕੋਲ ਬਹੁਤ ਥੋੜ੍ਹੀ ਹੈ ਪੱਠੇ ਦੱਥੇ ਜੋਗੀ। ਇੰਨੇ ਗਰੀਬ ਬੰਦੇ ਨੇ ਵੀ ਹੱਦ ਤੋਂ ਪਰੇ। ਮੁੜ ਕੇ ਜਥੇਬੰਦੀ ਆਈ ਆ, ਸਰਦਾਰ ਲਖਵਿੰਦਰ ਸਿੰਘ ਜੀ ਆਏ ਆ, ਇਹਨਾਂ ਆ ਕੇ ਪਰਿਵਾਰ ਨੂੰ ਰੋਂਦਿਆਂ ਧੋਂਦਿਆਂ ਦਿਲਾਸਾ ਦਿੱਤਾ, ਕੋਈ ਗੱਲ ਨਹੀਂ, ਕੁਛ ਨਾ ਕੁਛ ਸਰਕਾਰ ਕਰੇਗੀ, ਅਸੀਂ ਮੰਗ ਰੱਖਦੇ ਹਾਂ। ਅਸੀਂ ਆਸ ਕਰਦੇ ਹਾਂ ਸਰਕਾਰ ਦੇ ਕੋਲੋਂ ਇਹਨਾਂ ਗਰੀਬਾਂ ਦਾ, ਲੋਕਾਂ ਦਾ ਸੁਣਿਆ ਜਾਵੇ। ਜਾਂ ਪਿੱਛੇ ਦਿਖਾ ਲਓ ਇਹਨਾਂ ਨੂੰ, ਸਾਰਾ ਤਹਿਸ ਨਹਿਸ ਹੋ ਗਿਆ, ਢਹਿ ਢੇਰੀ ਹੋ ਗਿਆ ਏ।